ਦੋਸਤੋ, ਇਹ ਕਹਾਣੀ ਲੁਧਿਆਣੇ ਦੀ ਹੈ। ਲੁਧਿਆਣੇ ਦੀਆਂ ਰਹਿਣ ਵਾਲੀਆਂ ਦੋ ਔਰਤਾਂ ਨੇ ਰਿਕਸ਼ੇ ਵਾਲੇ ਨਾਲ ਕਈ ਵਾਰ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਲੁਧਿਆਣੇ ਦੇ ਰਹਿਣ ਵਾਲੇ ਉਦੇ ਪ੍ਰਕਾਸ਼ ਦੀ ਇਕਲੌਤੀ ਧੀ ਸੀ, ਜਿਸ ਦਾ ਨਾਮ ਸਰਿਤਾ ਸੀ। ਉਹਨਾਂ ਦੇ ਪਰਿਵਾਰ ਵਿੱਚ ਕੁੱਲ ਤਿੰਨ ਮੈਂਬਰ ਸਨ। ਉਦੇ ਪ੍ਰਕਾਸ਼ ਜਨ ਨਿਗਮ ਵਿੱਚ ਅਧਿਕਾਰੀ ਸੀ ਤੇ ਹੁਣ ਰਿਟਾਇਰ ਹੋ ਕੇ ਘਰ ਆ ਗਏ ਸੀ। ਉਹ ਹੁਣ ਘਰ ਵਿੱਚ ਹੀ ਰਹਿੰਦੇ ਸੀ। ਉਹਨਾਂ ਦੀ ਧੀ ਸਰਿਤਾ ਸਰਕਾਰੀ ਬੈਂਕ ਵਿੱਚ ਕੈਸ਼ੀਅਰ ਦੀ ਨੌਕਰੀ ਕਰਦੀ ਸੀ। ਉਹਨਾਂ ਦਾ ਜੀਵਨ ਬਹੁਤ ਵਧੀਆ ਬਤੀਤ ਹੋ ਰਿਹਾ ਸੀ, ਪਰ ਹਰ ਪਿਤਾ ਨੂੰ ਆਪਣੀ ਧੀ ਦੇ ਵਿਆਹ ਦੀ ਫਿਕਰ ਹੁੰਦੀ ਹੈ। ਉਵੇਂ ਹੀ ਉਦੇ ਪ੍ਰਕਾਸ਼ ਨੇ ਆਪਣੇ ਜਾਣ ਪਹਿਚਾਣ ਵਾਲੇ ਤੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਦੱਸ ਦੇਣਾ। ਇੱਕ ਦਿਨ ਉਦੇ ਪ੍ਰਕਾਸ਼ ਦਾ ਸਾਂਢੂ ਸਰਿਤਾ ਲਈ ਰਿਸ਼ਤਾ ਲੈ ਕੇ ਆਉਂਦਾ ਹੈ। ਉਸ ਨੇ ਕਿਹਾ, ਮੁੰਡੇ ਦਾ ਨਾਂ ਸੁਰੇਸ਼ ਹੈ ਤੇ ਉਹ ਚੰਗੇ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਦੇ ਪ੍ਰਕਾਸ਼ ਨੇ ਘਰੇ ਆਪਣੀ ਪਤਨੀ ਨਾਲ ਗੱਲ ਕੀਤੀ ਤਾਂ ਉਹ ਵੀ ਰਿਸ਼ਤਾ ਵੇਖਣ ਲਈ ਤਿਆਰ ਹੋ ਗਈ ਸੀ। ਉਦੇ ਪ੍ਰਕਾਸ਼ ਨੇ ਆਪਣੇ ਸਾਂਢੂ ਨੂੰ ਕਿਹਾ ਤਾਂ ਫਿਰ ਸੁਰੇਸ਼ ਦੇ ਪਰਿਵਾਰ ਵਾਲੇ ਸਰਿਤਾ ਨੂੰ ਵੇਖਣ ਆਉਂਦੇ ਹਨ ਤੇ ਉਹਨਾਂ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ, ਕਿਉਂਕਿ ਸਰਿਤਾ ਬਹੁਤ ਹੀ ਸੋਹਣੀ ਤੇ ਦੂਜਾ ਸਰਕਾਰੀ ਨੌਕਰੀ ਵੀ ਕਰਦੀ ਸੀ। ਇਸ ਲਈ ਸੁਰੇਸ਼ ਦੇ ਪਰਿਵਾਰ ਵਾਲੇ ਵਿਆਹ ਦੀ ਤਰੀਕ ਪੱਕੀ ਕਰ ਦਿੰਦੇ ਹਨ ਤੇ ਤਰੀਕ ਦਾ ਦਿਨ ਆਉਣ ਤੇ ਸੁਰੇਸ਼ ਤੇ ਸਰਿਤਾ ਵਿਆਹ ਦੇ ਬੰਧਨ ਵਿੱਚ ਬੱਝ ਜਾਂਦੇ ਹਨ। ਸਰਿਤਾ ਵਿਦਾਈ ਲੈ ਕੇ ਆਪਣੇ ਸਹੁਰੇ ਘਰ ਪਹੁੰਚ ਜਾਂਦੀ ਹੈ। ਦੋਵੇਂ ਪਰਿਵਾਰ ਬਹੁਤ ਖੁਸ਼ ਸੀ। ਸਰਿਤਾ ਤੇ ਸੁਰੇਸ਼ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਅੱਗੇ ਵਧਣ ਲੱਗਦੀ ਹੈ। ਉਹਨਾਂ ਦੇ ਵਿਆਹ ਨੂੰ ਕਦੋਂ ਦੋ ਸਾਲ ਬੀਤ ਗਏ, ਕੁਝ ਪਤਾ ਨਹੀਂ ਲੱਗਦਾ ਹੈ। ਪਰ ਹੁਣ ਸੁਰੇਸ਼ ਸਰਿਤਾ ਤੇ ਦਬਾਅ ਪਾਉਣ ਲੱਗਦਾ ਹੈ ਕਿ ਤੁਸੀਂ ਆਪਣੀ ਨੌਕਰੀ ਛੱਡ ਦੇਵੋ, ਕਿਉਂਕਿ ਮੈਂ ਕਮਾਈ ਕਰਦਾ ਹਾਂ ਤੇ ਇਸ ਨਾਲ ਘਰ ਦਾ ਗੁਜ਼ਾਰਾ ਬਹੁਤ ਵਧੀਆ ਹੋ ਰਿਹਾ ਹੈ, ਤੁਹਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਸਰਿਤਾ ਨੇ ਕਿਹਾ, ਮੈਂ ਆਪਣੀ ਨੌਕਰੀ ਕਦੇ ਨਹੀਂ ਛੱਡਾਂਗੀ। ਇਸ ਗੱਲ ਦਾ ਸੁਰੇਸ਼ ਨੂੰ ਬਹੁਤ ਬੁਰਾ ਲੱਗਦਾ ਹੈ। ਉਸ ਨੇ ਬਹੁਤ ਵਾਰ ਸਰਿਤਾ ਨੂੰ ਨੌਕਰੀ ਛੱਡਣ ਲਈ ਕਿਹਾ, ਪਰ ਉਹ ਉਸ ਦੀ ਗੱਲ ਨਹੀਂ ਮੰਨ ਰਹੀ ਸੀ। ਇਸ ਗੱਲ ਤੇ ਇੱਕ ਦਿਨ ਦੋਵਾਂ ਵਿੱਚ ਝਗੜਾ ਹੋ ਜਾਂਦਾ ਹੈ ਤੇ ਸੁਰੇਸ਼ ਗੁੱਸੇ ਵਿੱਚ ਆ ਕੇ ਸਰਿਤਾ ਨੂੰ ਦੋ ਚਾਰ ਥੱਪੜ ਮਾਰ ਦਿੰਦਾ ਹੈ। ਸਰਿਤਾ ਨੂੰ ਬਹੁਤ ਬੁਰਾ ਲੱਗਦਾ ਹੈ ਤੇ ਉਹ ਗੁੱਸੇ ਹੋ ਕੇ ਆਪਣੇ ਪੇਕੇ ਘਰ ਮਾਤਾ-ਪਿਤਾ ਕੋਲ ਆ ਜਾਂਦੀ ਹੈ। ਸਰਿਤਾ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ, ਸੁਰੇਸ਼ ਇੱਕ ਤਾਂ ਕੋਈ ਕੰਮ ਨਹੀਂ ਕਰਦਾ ਤੇ ਦੂਜਾ ਮੈਨੂੰ ਵੀ ਨੌਕਰੀ ਛੱਡਣ ਲਈ ਕਹਿ ਰਿਹਾ ਹੈ। ਹੁਣ ਮੈਂ ਉਸ ਘਰ ਵਾਪਸ ਕਦੇ ਨਹੀਂ ਜਾਵਾਂਗੀ। ਫਿਰ ਜਦੋਂ ਸੁਰੇਸ਼ ਤੇ ਸਰਿਤਾ ਦੇ ਪਰਿਵਾਰ ਵਾਲੇ ਆਪਸ ਵਿੱਚ ਗੱਲਬਾਤ ਕਰਦੇ ਹਨ ਤਾਂ ਸਰਿਤਾ ਨੇ ਕਿਹਾ, ਜੋ ਮਰਜ਼ੀ ਹੋ ਜਾਵੇ, ਮੈਂ ਕਦੇ ਸੁਰੇਸ਼ ਨਾਲ ਨਹੀਂ ਜਾਵਾਂਗੀ। ਉਹਨਾਂ ਦੀ ਗੱਲ ਬਾਤ ਖਤਮ ਹੋ ਗਈ ਤੇ ਸਰਿਤਾ ਨੇ ਸੁਰੇਸ਼ ਕੋਲੋਂ ਤਲਾਕ ਲੈ ਲਿਆ ਸੀ। ਹੁਣ ਸਰਿਤਾ ਆਪਣੇ ਮਾਂ-ਬਾਪ ਕੋਲ ਰਹਿਣ ਲੱਗ ਜਾਂਦੀ ਹੈ। ਪਰ ਜਿਸ ਬੈਂਕ ਵਿੱਚ ਸਰਿਤਾ ਹੁਣ ਨੌਕਰੀ ਕਰਦੀ ਸੀ, ਉਹ ਬੈਂਕ ਉਸ ਦੇ ਘਰ ਤੋਂ ਦੂਰ ਹੁੰਦਾ ਹੈ, ਜਿਸ ਲਈ ਉਸ ਨੂੰ ਆਉਣ ਜਾਣ ਵਿੱਚ ਮੁਸ਼ਕਲ ਹੁੰਦੀ ਸੀ। ਇਸ ਲਈ ਸਰਿਤਾ ਨੇ ਸੋਚਿਆ, ਕਿਉਂ ਨਾ ਮੈਂ ਬੈਂਕ ਦੇ ਨੇੜੇ ਇੱਕ ਘਰ ਕਿਰਾਏ ਤੇ ਲੈ ਲਵਾਂ। ਜਦੋਂ ਉਸਨੇ ਕਿਸੇ ਕੋਲੋਂ ਘਰ ਬਾਰੇ ਪੁੱਛਿਆ ਤਾਂ ਉਸ ਨੂੰ ਬੈਂਕ ਦੇ ਨੇੜੇ ਇੱਕ ਘਰ ਮਿਲ ਜਾਂਦਾ ਹੈ।
ਤੇ ਉਹ ਉੱਥੇ ਰਹਿਣ ਲੱਗ ਜਾਂਦੀ ਹੈ। ਸਰਿਤਾ ਛੁੱਟੀ ਵਾਲੇ ਦਿਨ ਆਪਣੇ ਮਾਂ-ਬਾਪ ਨੂੰ ਮਿਲਣ ਜਾਂਦੀ ਰਹਿੰਦੀ ਸੀ। ਉਹ ਹਮੇਸ਼ਾ ਰਿਕਸ਼ੇ ਤੇ ਹੀ ਆਉਂਦੀ ਜਾਂਦੀ ਸੀ। ਇੱਕ ਦਿਨ ਸਰਿਤਾ ਆਪਣੇ ਘਰ ਮਿਲਣ ਜਾ ਰਹੀ ਸੀ ਤਾਂ ਉਸਨੇ ਰਿਕਸ਼ੇ ਵਾਲੇ ਨੂੰ ਹੱਥ ਦੇ ਕੇ ਰੋਕ ਲਿਆ ਤੇ ਉਸ ਵਿੱਚ ਬੈਠ ਕੇ ਜਾਣ ਲੱਗਦੀ ਹੈ। ਕੁਝ ਦੂਰ ਜਾਣ ਤੋਂ ਬਾਅਦ ਸਰਿਤਾ ਦੀ ਨਜ਼ਰ ਉਸ ਰਿਕਸ਼ੇ ਵਾਲੇ ਤੇ ਪੈਂਦੀ ਹੈ। ਉਹ ਬਹੁਤ ਹੀ ਸੋਹਣਾ ਤੇ ਚੰਗੇ ਸਰੀਰ ਦਾ ਹੁੰਦਾ ਹੈ। ਉਸ ਨੂੰ ਵੇਖ ਕੇ ਲੱਗਦਾ ਨਹੀਂ ਸੀ ਕਿ ਉਹ ਰਿਕਸ਼ੇ ਵਾਲਾ ਹੋਵੇਗਾ। ਸਰਿਤਾ ਨੇ ਉਸ ਨੂੰ ਪੁੱਛਿਆ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿੱਥੇ ਰਹਿੰਦੇ ਹੋ? ਉਸ ਰਿਕਸ਼ੇ ਵਾਲੇ ਨੇ ਕਿਹਾ, ਮੇਰਾ ਨਾਂ ਰਾਹੁਲ ਹੈ ਤੇ ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹਾਂ। ਮੈਂ ਇੱਥੇ ਸ਼ਹਿਰ ਵਿੱਚ ਕਿਰਾਏ ਤੇ ਕਮਰਾ ਲਿਆ ਹੋਇਆ ਹੈ ਤੇ ਉੱਥੇ ਰਹਿੰਦਾ ਹਾਂ। ਸਰਿਤਾ ਰਾਹੁਲ ਨਾਲ ਗੱਲਾਂ ਕਰਦੀ ਕਰਦੀ ਆਪਣੇ ਘਰ ਪਹੁੰਚ ਜਾਂਦੀ ਹੈ। ਫਿਰ ਸਰਿਤਾ ਜਦੋਂ ਰਿਕਸ਼ੇ ਤੋਂ ਉਤਰਦੀ ਹੈ ਤਾਂ ਰਾਹੁਲ ਕੋਲੋਂ ਉਸ ਦਾ ਨੰਬਰ ਮੰਗਦੀ ਹੈ। ਉਸਨੇ ਕਿਹਾ, ਮੈਂ ਹਫ਼ਤੇ ਵਿੱਚ ਇੱਕ ਦੋ ਵਾਰ ਆਪਣੇ ਮਾਂ-ਬਾਪ ਦੇ ਘਰ ਆਉਂਦੀ ਹਾਂ, ਇਸ ਲਈ ਜਦੋਂ ਮੈਨੂੰ ਜ਼ਰੂਰਤ ਪਵੇਗੀ ਮੈਂ ਤੁਹਾਨੂੰ ਸੱਦ ਲਵਾਂਗੀ। ਰਾਹੁਲ ਸਰਿਤਾ ਨੂੰ ਆਪਣਾ ਨੰਬਰ ਦੇ ਦਿੰਦਾ ਹੈ। ਹੁਣ ਜਦੋਂ ਸਰਿਤਾ ਨੂੰ ਜ਼ਰੂਰਤ ਹੁੰਦੀ ਤਾਂ ਉਹ ਰਿਕਸ਼ੇ ਵਾਲੇ ਨੂੰ ਬੁਲਾ ਲੈਂਦੀ ਸੀ ਤੇ ਉਸਨੇ ਜਿੱਥੇ ਵੀ ਜਾਣਾ ਹੁੰਦਾ ਉਹ ਰਿਕਸ਼ੇ ਵਾਲਾ ਉਸਨੂੰ ਲੈ ਕੇ ਜਾਂਦਾ ਸੀ। ਹੁਣ ਹੌਲੀ-ਹੌਲੀ ਸਰਿਤਾ ਦੇ ਮਨ ਵਿੱਚ ਰਾਹੁਲ ਦੇ ਖਿਆਲ ਆਉਣ ਲੱਗੇ ਸੀ, ਕਿਉਂਕਿ ਰਾਹੁਲ ਦਿੱਖ ਵਿੱਚ ਬਹੁਤ ਸੋਹਣਾ ਸੁਨੱਖਾ ਗੱਭਰੂ ਸੀ। ਸਰਿਤਾ ਉਸ ਨਾਲ ਵਿਆਹ ਦੇ ਸੁਪਨੇ ਵੇਖਣ ਲੱਗੀ ਸੀ। ਇੱਕ ਦਿਨ ਜਦੋਂ ਸਰਿਤਾ ਆਪਣੇ ਕਮਰੇ ਵਿੱਚ ਲੰਮੀ ਪਈ ਹੋਈ ਸੀ ਤਾਂ ਉਸ ਨੂੰ ਰਾਹੁਲ ਦੀ ਯਾਦ ਆਉਂਦੀ ਹੈ। ਉਹ ਕਿੰਨਾ ਸੋਹਣਾ ਸੁਨੱਖਾ ਗੱਭਰੂ ਹੈ। ਉਹ ਆਪਣੇ ਮੋਬਾਈਲ ਤੋਂ ਰਾਹੁਲ ਨੂੰ ਫੋਨ ਲਾ ਲੈਂਦੀ ਹੈ ਤੇ ਉਸਨੇ ਰਾਹੁਲ ਨੂੰ ਕਿਹਾ, ਮੈਂ ਕਿਤੇ ਜਾਣਾ ਹੈ, ਇਸ ਲਈ ਤੁਸੀਂ ਹੁਣੇ ਰਾਤ ਨੂੰ ਹੀ ਆ ਜਾਵੋ, ਮੈਨੂੰ ਬਹੁਤ ਜ਼ਰੂਰੀ ਕੰਮ ਹੈ। ਰਾਹੁਲ ਅੱਧੇ ਘੰਟੇ ਵਿੱਚ ਹੀ ਸਰਿਤਾ ਦੇ ਘਰ ਆ ਗਿਆ ਸੀ। ਉਸਨੇ ਦਰਵਾਜ਼ਾ ਖੜਕਾਇਆ ਤਾਂ ਸਰਿਤਾ ਨੇ ਦਰਵਾਜ਼ਾ ਖੋਲ੍ਹ ਦਿੱਤਾ। ਸਰਿਤਾ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ ਤਾਂ ਰਾਹੁਲ ਅੰਦਰ ਆ ਜਾਂਦਾ ਹੈ। ਜਦੋਂ ਰਾਹੁਲ ਅੰਦਰ ਆ ਗਿਆ ਤਾਂ ਸਰਿਤਾ ਉਸ ਨੂੰ ਬੈਠਣ ਲਈ ਕਹਿੰਦੀ ਹੈ। ਫਿਰ ਸਰਿਤਾ ਨੇ ਰਾਹੁਲ ਨੂੰ ਪੁੱਛਿਆ, ਕੀ ਤੁਸੀਂ ਬੀਅਰ ਪੀ ਲੈਂਦੇ ਹੋ? ਰਾਹੁਲ ਨੇ ਕਿਹਾ, ਹਾਂ, ਕਦੇ-ਕਦੇ ਪੀ ਲੈਂਦਾ ਹਾਂ, ਪਰ ਰੋਜ਼ ਨਹੀਂ ਪੀਂਦਾ। ਸਰਿਤਾ ਬੀਅਰ ਦੀ ਬੋਤਲ ਲੈ ਆਉਂਦੀ ਹੈ। ਫਿਰ ਰਾਹੁਲ ਤੇ ਸਰਿਤਾ ਦੋਵੇਂ ਬੀਅਰ ਪੀਣੀ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਰਾਤ ਦੇ ਦੋ ਵੱਜ ਗਏ ਤੇ ਦੋਵੇਂ ਨਸ਼ੇ ਵਿੱਚ ਧੁੱਤ ਹੋ ਗਏ ਸੀ। ਸਰਿਤਾ ਨੂੰ ਰਾਹੁਲ ਨਾਲੋਂ ਕੁਝ ਜ਼ਿਆਦਾ ਨਸ਼ਾ ਹੋ ਗਿਆ ਸੀ। ਉਸਨੇ ਰਾਹੁਲ ਨੂੰ ਕਿਹਾ, ਤੁਸੀਂ ਟੀਵੀ ਦੇਖੋ, ਮੈਂ ਹੁਣੇ ਫਰੈਸ਼ ਹੋ ਕੇ ਆਉਂਦੀ ਹਾਂ। ਜਦੋਂ ਸਰਿਤਾ ਵਾਪਸ ਆਈ ਤਾਂ ਰਾਹੁਲ ਦੇ ਗਲੇ ਲੱਗ ਜਾਂਦੀ ਹੈ। ਰਾਹੁਲ ਇਹ ਵੇਖ ਕੇ ਦੰਗ ਰਹਿ ਜਾਂਦਾ ਹੈ। ਉਹ ਆਪਣੇ ਆਪ ਨੂੰ ਰੋਕ ਕੇ ਰੱਖਦਾ ਹੈ ਤੇ ਸਰਿਤਾ ਨੂੰ ਕਹਿੰਦਾ ਹੈ, ਇਹ ਤੁਸੀਂ ਕੀ ਕਰ ਰਹੇ ਹੋ? ਸਰਿਤਾ ਨੇ ਕੁਝ ਨਹੀਂ ਬੋਲਿਆ ਤੇ ਉਸ ਨਾਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਹੁਣ ਰਾਹੁਲ ਵੀ ਆਪਣੇ ਆਪ ਨੂੰ ਰੋਕ ਨਹੀਂ ਸਕਿਆ ਸੀ। ਸਵੇਰ ਹੋਈ ਤਾਂ ਰਾਹੁਲ ਚਲਾ ਗਿਆ।
ਪਰ ਹੁਣ ਉਹਨਾਂ ਦਾ ਮਿਲਣਾ ਜੁਲਣਾ ਰੋਜ਼ ਦਾ ਕੰਮ ਹੋ ਗਿਆ ਸੀ। ਜਦੋਂ ਸਰਿਤਾ ਰਾਹੁਲ ਨੂੰ ਬੁਲਾਉਂਦੀ ਤਾਂ ਉਹ ਉਸਦੇ ਘਰ ਆ ਜਾਂਦਾ ਸੀ। ਇੱਕ ਦਿਨ ਬੈਂਕ ਵਿੱਚ ਰੀਤੂ ਨਾਂ ਦੀ ਨਵੀਂ ਕੁੜੀ ਨੌਕਰੀ ਤੇ ਆਉਂਦੀ ਹੈ। ਉਸ ਨੇ ਸਰਿਤਾ ਨੂੰ ਕਿਹਾ, ਮੈਂ ਇਸ ਸ਼ਹਿਰ ਵਿੱਚ ਪਹਿਲੀ ਵਾਰ ਆਈ ਹਾਂ, ਮੇਰੀ ਇੱਥੇ ਕੋਈ ਜਾਣ ਪਹਿਚਾਣ ਨਹੀਂ ਹੈ। ਜੇਕਰ ਤੁਸੀਂ ਮੈਨੂੰ ਕੋਈ ਕਮਰਾ ਕਿਰਾਏ ਤੇ ਲੈ ਦੇਵੋ ਤਾਂ ਬਹੁਤ ਮਿਹਰਬਾਨੀ ਹੋਵੇਗੀ। ਸਰਿਤਾ ਨੇ ਕਿਹਾ, ਤੁਸੀਂ ਮੇਰੇ ਕੋਲ ਰਹਿ ਪਵੋ, ਮੈਂ ਵੀ ਕਿਰਾਏ ਤੇ ਰਹਿੰਦੀ ਹਾਂ, ਤੁਸੀਂ ਮੈਨੂੰ ਅੱਧਾ ਕਿਰਾਇਆ ਦੇ ਦੇਣਾ। ਰੀਤੂ ਨੂੰ ਕਮਰੇ ਦੀ ਜ਼ਰੂਰਤ ਸੀ, ਇਸ ਲਈ ਉਹ ਸਰਿਤਾ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇੱਕ ਦਿਨ ਰਾਹੁਲ ਸਰਿਤਾ ਨੂੰ ਮਿਲਣ ਆਉਂਦਾ ਹੈ ਤਾਂ ਰੀਤੂ ਵੀ ਉਹਨਾਂ ਦੀਆਂ ਗੱਲਾਂ ਸੁਣ ਲੈਂਦੀ ਹੈ। ਫਿਰ ਰੀਤੂ ਸਰਿਤਾ ਦੇ ਕਮਰੇ ਵਿੱਚ ਦੇਖਦੀ ਹੈ ਤਾਂ ਦੰਗ ਰਹਿ ਜਾਂਦੀ ਹੈ, ਕਿਉਂਕਿ ਸਰਿਤਾ ਤੇ ਰਾਹੁਲ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕੇ ਸੀ। ਰੀਤੂ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਹੁਣ ਰੋਜ਼ ਹੀ ਰੀਤੂ ਸਰਿਤਾ ਤੇ ਰਾਹੁਲ ਨੂੰ ਦੇਖਦੀ ਸੀ। ਇਸ ਲਈ ਇੱਕ ਦਿਨ ਰੀਤੂ ਨੇ ਸਰਿਤਾ ਨੂੰ ਪੁੱਛ ਲਿਆ ਕਿ ਉਹ ਮੁੰਡਾ ਕੌਣ ਹੈ ਜੋ ਹਰ ਰੋਜ਼ ਤੁਹਾਨੂੰ ਮਿਲਣ ਆਉਂਦਾ ਹੈ? ਸਰਿਤਾ ਨੇ ਕਿਹਾ, ਉਸ ਦਾ ਨਾਂ ਰਾਹੁਲ ਹੈ, ਅਸੀਂ ਦੋਵੇਂ ਪਿਆਰ ਕਰਦੇ ਹਾਂ ਤੇ ਬਹੁਤ ਜਲਦੀ ਵਿਆਹ ਕਰਵਾ ਰਹੇ ਹਾਂ। ਰੀਤੂ ਬੋਲੀ, ਫਿਰ ਤਾਂ ਮੈਨੂੰ ਵੀ ਜੀਜਾ ਜੀ ਨਾਲ ਮਿਲਾ ਦੇਵੋ। ਸਰਿਤਾ ਨੇ ਕਿਹਾ, ਅੱਜ ਸ਼ਾਮ ਨੂੰ ਮਿਲਾ ਦੇਵਾਂਗੀ। ਜਦੋਂ ਸ਼ਾਮ ਨੂੰ ਰਾਹੁਲ ਆਇਆ ਤਾਂ ਰੀਤੂ ਰਾਹੁਲ ਨੂੰ ਮਿਲਦੀ ਹੈ। ਹੁਣ ਰੀਤੂ ਨੇ ਵੀ ਕਿਤੇ ਜਾਣਾ ਹੁੰਦਾ ਤਾਂ ਰਾਹੁਲ ਉਸ ਨੂੰ ਵੀ ਲੈ ਕੇ ਜਾਂਦਾ ਸੀ। ਇੱਕ ਦਿਨ ਰੀਤੂ ਬੈਂਕ ਤੋਂ ਵਾਪਸ ਆ ਰਹੀ ਸੀ ਤਾਂ ਰਸਤੇ ਵਿੱਚ ਉਸ ਨੂੰ ਰਾਹੁਲ ਮਿਲਦਾ ਹੈ, ਪਰ ਰਾਹੁਲ ਦੇ ਨਾਲ ਇੱਕ ਔਰਤ ਵੀ ਸੀ, ਜਿਸ ਨੂੰ ਦੇਖ ਕੇ ਲੱਗਦਾ ਸੀ ਕਿ ਉਸ ਕਿ ਉਸ ਦਾ ਰਾਹੁਲ ਨਾਲ ਕੋਈ ਰਿਸ਼ਤਾ ਹੋਵੇ। ਰੀਤੂ ਮੌਕਾ ਪਾ ਕੇ ਉਸ ਔਰਤ ਦੇ ਕੋਲ ਗਈ ਤੇ ਉਸ ਨੂੰ ਰਾਹੁਲ ਦੇ ਬਾਰੇ ਪੁੱਛਿਆ ਤਾਂ ਜੋ ਉਸ ਔਰਤ ਨੇ ਦੱਸਿਆ, ਉਸ ਨੂੰ ਸੁਣ ਕੇ ਰੀਤੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੀਤੂ ਉਸ ਔਰਤ ਦਾ ਨੰਬਰ ਲੈ ਕੇ ਘਰ ਆ ਜਾਂਦੀ ਹੈ। ਉਸ ਔਰਤ ਨੇ ਆਪਣਾ ਨਾਂ ਸ਼ਾਲੂ ਦੱਸਿਆ ਸੀ, ਪਰ ਰੀਤੂ ਇਸ ਬਾਰੇ ਸਰਿਤਾ ਨਾਲ ਕੋਈ ਗੱਲ ਨਹੀਂ ਕਰਦੀ ਹੈ। ਫਿਰ ਇੱਕ ਦਿਨ ਰੀਤੂ ਨੇ ਸਰਿਤਾ ਨੂੰ ਕਿਹਾ, ਕੱਲ੍ਹ ਨੂੰ ਮੇਰਾ ਜਨਮਦਿਨ ਹੈ ਤੇ ਆਪਾਂ ਪਾਰਟੀ ਕਰਾਂਗੇ, ਤੁਸੀਂ ਰਾਹੁਲ ਨੂੰ ਵੀ ਬੁਲਾ ਲੈਣਾ। ਫਿਰ ਅਗਲੇ ਦਿਨ ਸਰਿਤਾ ਨੇ ਰਾਹੁਲ ਨੂੰ ਫੋਨ ਕਰਕੇ ਕਿਹਾ, ਅੱਜ ਰਾਤ ਨੂੰ ਘਰ ਆ ਜਾਣਾ, ਅਸੀਂ ਪਾਰਟੀ ਕਰ ਰਹੇ ਹਾਂ। ਰਾਤ ਨੂੰ ਸਰਿਤਾ ਤੇ ਰੀਤੂ ਪਾਰਟੀ ਦੇ ਸਾਰੇ ਇੰਤਜ਼ਾਮ ਕਰਦੀਆਂ ਹਨ ਤੇ ਰਾਹੁਲ ਵੀ ਆ ਜਾਂਦਾ ਹੈ। ਕੇਕ ਕੱਟਣ ਤੋਂ ਬਾਅਦ ਰੀਤੂ ਬੀਅਰ ਲੈ ਆਉਂਦੀ ਹੈ। ਜਦੋਂ ਰਾਹੁਲ ਨਸ਼ੇ ਵਿੱਚ ਹੋ ਗਿਆ ਤਾਂ ਰੀਤੂ ਨੇ ਸਰਿਤਾ ਨੂੰ ਕਿਹਾ, ਰਾਹੁਲ ਤੁਹਾਨੂੰ ਧੋਖਾ ਦੇ ਰਿਹਾ ਹੈ, ਇਸ ਦਾ ਪਹਿਲਾਂ ਹੀ ਵਿਆਹ ਹੋ ਚੁੱਕਾ ਹੈ, ਮੈਂ ਰਾਹੁਲ ਦੀ ਪਤਨੀ ਨੂੰ ਮਿਲੀ ਹਾਂ। ਇਹ ਸੁਣ ਕੇ ਰਾਹੁਲ ਦਾ ਸਾਰਾ ਨਸ਼ਾ ਉਤਰ ਗਿਆ ਸੀ ਤੇ ਸਰਿਤਾ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ, ਕਿਉਂਕਿ ਉਹ ਤਾਂ ਰਾਹੁਲ ਨਾਲ ਵਿਆਹ ਕਰਕੇ ਆਪਣੀ ਅੱਗੇ ਦੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ। ਰੀਤੂ ਨੇ ਰਾਹੁਲ ਦੀ ਪਤਨੀ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਸੀ ਤੇ ਉਹ ਵੀ ਆ ਚੁੱਕੀ ਸੀ। ਰਾਹੁਲ ਆਪਣੀ ਪਤਨੀ ਸ਼ਾਲੂ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗ ਰਿਹਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਦੁਬਾਰਾ ਤੁਹਾਨੂੰ ਕਦੇ ਧੋਖਾ ਨਹੀਂ ਦੇਵਾਂਗਾ। ਇਹ ਸਭ ਵੇਖ ਕੇ ਸਰਿਤਾ ਪੂਰੀ ਤਰ੍ਹਾਂ ਟੁੱਟ ਗਈ ਸੀ। ਰਾਹੁਲ ਦੀ ਪਤਨੀ ਉੱਚੀ ਉੱਚੀ ਝਗੜਾ ਕਰ ਰਹੀ ਸੀ, ਜਿਸ ਨੂੰ ਸੁਣ ਕੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ ਸੀ।
ਫਿਰ ਰੀਤੂ ਰਾਹੁਲ ਦੀ ਪਤਨੀ ਨੂੰ ਕਮਰੇ ਦੇ ਅੰਦਰ ਲੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਜੋ ਵੀ ਹੋਇਆ ਉਹ ਗਲਤ ਸੀ, ਪਰ ਹੁਣ ਅੱਗੇ ਤੋਂ ਨਹੀਂ ਹੋਵੇਗਾ। ਸ਼ਾਲੂ ਰਾਹੁਲ ਨੂੰ ਲੈ ਕੇ ਉੱਥੋਂ ਚਲੀ ਜਾਂਦੀ ਹੈ। ਫਿਰ ਰਾਹੁਲ ਦੁਬਾਰਾ ਕਦੇ ਸਰਿਤਾ ਦੀ ਜ਼ਿੰਦਗੀ ਵਿੱਚ ਵਾਪਸ ਨਹੀਂ ਆਉਂਦਾ ਹੈ। ਦੋਸਤੋ, ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।